ਅੱਜ ਕਾਂਗਰਸ ਪਾਰਟੀ ਦੇ ਆਲ ਇੰਡੀਆ ਦੇ ਜ਼ਰਨਲ ਸਕੱਤਰ ਅਤੇ ਦਿੜਬਾ ਹਲਕਾ ਦੇ ਇੰਚਾਰਜ ਜਗਦੇਵ ਸਿੰਘ ਗਾਗਾ ਵੱਲੋਂ ਆਪਣੀ ਟੀਮ ਸਮੇਤ ਪਿੰਡ ਕਣਕਵਾਲ ਭੰਗੂਆਂ ਵਿੱਚ, ਜੋ ਕਿ ਮੀਂਹ ਦੇ ਨਾਲ ਪਿਛਲੇ ਦਿਨੀਂ ਤਕਰੀਬਨ 15 ਤੋਂ 20 ਘਰਾਂ ਦਾ ਨੁਕਸਾਨ ਹੋ ਗਿਆ ਸੀ, ਘਰ ਢਹਿਣ ਦੀ ਕਗਾਰ ਤੇ ਪਹੁੰਚ ਚੁੱਕੇ ਨੇ, ਤਰੇੜਾਂ ਆ ਚੁੱਕੇ, ਉਹਨਾਂ ਦਾ ਦੌਰਾ ਕੀਤਾ ਗਿਆ। ਸਾਰੇ ਘਰ ਚੈੱਕ ਕੀਤੇ ਗਏ ਉਹਨਾਂ ਕੋਲੋਂ, ਇਕੱਲੇ ਇਕੱਲੇ ਘਰੇ ਜਾ ਕੇ ਉਹਨਾਂ ਨੇ ਸਾਰੇ ਹਾਲਾਤ ਦੇਖੇ, ਪਰਿਵਾਰਕ ਮੈਂਬਰਾਂ ਨਾਲ ਗੱਲਾਂ ਬਾਤਾਂ ਕੀਤੀਆਂ, ਦੁੱਖ ਸੁੱਖ ਸਾਂਝਾ ਕੀਤਾ। ਇਹ ਦੇਖ ਰਹੇ ਹੋ ਵੀਡੀਓ 'ਚ, ਤਕਰੀਬਨ ਜਿੰਨੇ ਵੀ ਘਰ ਹੈਗੇ ਸੀ ਪਿੰਡ 'ਚ, ਕੋਸ਼ਿਸ਼ ਕਰੀ ਗਈ, ਕੋਈ ਰਹਿ ਗਿਆ ਹੋਵੇ ਤਾਂ ਗੱਲ ਵੱਖ ਹੈ, ਵੈਸੇ ਕੋਸ਼ਿਸ਼ ਕੀਤੀ ਗਈ ਉਹਨਾਂ ਕੋਲੋਂ ਤਕਰੀਬਨ ਸਾਰੇ ਘਰਾਂ ਦਾ ਹੀ ਜਾਇਜ਼ਾ ਲਿੱਤਾ ਗਿਆ। ਹਾਲਾਤ ਦੇਖੇ, ਹਾਲਾਤ ਬਹੁਤ ਜ਼ਿਆਦਾ ਖਰਾਬ ਸੀਗੇ, ਕਿਉਂਕਿ ਮੀਂਹ ਲਗਾਤਾਰ ਕਈ ਦਿਨਾਂ ਤੋਂ ਪਈ ਰਿਹਾ। ਪਹਿਲਾਂ 3-4 ਦਿਨ ਲਗਾਤਾਰ ਪੈਂਦਾ ਰਿਹਾ, ਕੱਲ੍ਹ ਫਿਰ ਬਹੁਤ ਪਿਆ ਤੇ ਅੱਜ ਵੀ ਮੀਂਹ ਦੇ ਹਾਲਾਤ ਬਹੁਤ ਬਣੇ ਹੋਏ ਨੇ। ਦੋ ਤਿੰਨ ਵਾਰੀ ਆ ਕੇ ਹਟ ਵੀ ਚੁੱਕਿਆ ਤੇ ਹਾਲਾਤ ਬਹੁਤ ਜ਼ਿਆਦਾ ਖਰਾਬ ਨੇ ਘਰਾਂ ਦੇ। ਤੇ ਉਹਨਾਂ ਵੱਲੋਂ ਇਕੱਲੇ ਇਕੱਲੇ ਘਰੇ ਜਾ ਕੇ ਸਾਰੀ ਸਥਿਤੀ ਦਾ ਜਾਇਜ਼ਾ ਲਿੱਤਾ ਗਿਆ ਅਤੇ ਨਾਲ ਦੀ ਨਾਲ ਭਰੋਸਾ ਵੀ ਦਿਵਾਇਆ ਗਿਆ ਵੀ ਉਹਨਾਂ ਵੱਲੋਂ ਪੂਰੀ ਕੋਸ਼ਿਸ਼ ਕੀਤੀ ਜਾਊਗੀ ਵੀ ਜਿੰਨਾ ਵੀ ਭੈਣ ਭਰਾਵਾਂ ਦਾ ਘਰਾਂ ਦਾ ਕੋਈ ਨੁਕਸਾਨ ਹੋਇਆ, ਜਿੰਨੇ ਜੋਗੇ ਹੋਏ ਉਹ ਐਸਡੀਐਮ ਸਾਹਿਬ, ਤਹਿਸੀਲਦਾਰ ਸਾਹਿਬ, ਪਟਵਾਰੀ ਸਾਹਿਬ ਨਾਲ ਗੱਲਾਂ ਬਾਤਾਂ ਕਰਕੇ, ਉਹਨਾਂ ਨਾਲ ਟਾਈਮ ਲੈ ਕੇ ਮੀਟਿੰਗ ਕਰਕੇ ਤੇ ਸਰ ਆਪਦੀ ਪਾਰਟੀ ਨਾਲ, ਹਾਈ ਕਮਾਂਡ ਪੰਜਾਬ ਨਾਲ ਵੀ ਇਸ ਸੰਬੰਧੀ ਗੱਲਬਾਤ ਕਰਕੇ ਹੋ ਸਕਿਆ ਤਾਂ ਮੁਆਵਜ਼ਾ ਦਿਵਾਉਣ ਦੀ ਪੂਰੀ ਕੋਸ਼ਿਸ਼ ਕਰਨਗੇ। ਸਾਰੇ ਭੈਣ ਭਰਾਵਾਂ ਦਾ ਦੁੱਖ ਸੁੱਖ ਉਹਨਾਂ ਨੇ ਸੁਣਿਆ ਪੂਰਾ ਬਰੀਕੀ 'ਚ ਤੇ ਉਹਨਾਂ ਦਾ ਆਪਦਾ ਮਨ ਵੀ ਬਹੁਤ ਉਦਾਸ ਹੋਇਆ ਦੇਖ ਕੇ। ਤੇ ਆਪਣਾ ਭਰਾ ਜੱਗੀ ਨਾਲ ਵੀ ਉਹਨਾਂ ਨੇ ਗੱਲਬਾਤ ਕੀਤੀ, ਇਹਦੇ ਜੋ ਦੁੱਖ ਤਕਲੀਫਾਂ ਜਾਂ ਸੁਣੀਆਂ ਗਈਆਂ ਬਹੁਤ ਬਰੀਕੀ 'ਚ। ਅਸੀਂ ਨਾਲ ਸੀਗੇ, ਇਹਨਾਂ ਨੇ ਗੱਲਬਾਤ ਕੀਤੀ। ਖੈਰ ਇਹ ਗੱਲ ਨਹੀਂ ਸਮਝੀ ਗੱਲ, ਕੋਈ ਜਲਦਬਾਜ਼ੀ ਵਾਲਾ ਕੰਮ ਨਹੀਂ ਸੀ, ਫਾਰਮੈਲਿਟੀ ਵਾਲਾ ਕੰਮ ਨਹੀਂ ਕੀਤਾ ਉਹਨਾਂ ਨੇ। ਖੈਰ ਕੋਈ ਐ ਨਹੀਂ ਇਕੱਲੀ ਫੋਟੋ ਵਾਲਾ ਕੰਮ ਸੀਗਾ। ਸਭ ਦੇ ਦੁੱਖ ਸੁੱਖ ਪੂਰੀ ਧਿਆਨ ਨਾਲ ਸੁਣੇ ਗਏ ਤੇ ਜਿੰਨਾ ਹੋ ਸਕਿਆ ਉਹਨਾਂ ਨੇ ਉਹਦੇ ਬਾਰੇ ਜਾਣਕਾਰੀ ਵੀ ਦਿੱਤੀ, ਚਾਨਣਾ ਵੀ ਪਾਇਆ। ਕੋਈ ਇੱਕ ਦੋ ਭਰਾਵਾਂ ਦੇ ਘਰਾਂ 'ਚ ਬਿਮਾਰੀਆਂ ਦਿੱਕਤਾਂ ਸੀਗੀਆਂ, ਕੋਈ ਕਿਸੇ ਦਾ ਪਰਿਵਾਰ 'ਚ ਜੀਅ 'ਚ ਕੋਈ ਬਿਮਾਰੀ ਵੱਲੋਂ, ਉਹ ਵੀ ਉਹਨਾਂ ਨੂੰ ਦੱਸਿਆ ਗਿਆ ਵੀ ਇੱਥੇ ਇੱਕ ਜਾਓ ਭਾਈ, ਇੱਥੇ ਆਹ ਇਲਾਜ ਹੋ ਸਕਦਾ ਹੈ ਨਾ। ਪੂਰੀ ਉਹਨਾਂ ਨੇ ਬਰੀਕੀ 'ਚ ਜਾਣਕਾਰੀ ਦਿੱਤੀ ਹੈ, ਦੱਸਿਆ ਗਿਆ ਵੀ ਇੱਥੇ ਜਾ ਕੇ ਤੁਸੀਂ ਇਸ ਤਰੀਕੇ ਨਾਲ ਇਲਾਜ ਵਗੈਰਾ ਕਰਾ ਸਕਦੇ ਹੋ। ਇਹ ਕੁਛ ਇਕੱਲੇ ਇਕੱਲੇ ਘਰੇ ਜਾ ਕੇ ਉਹਨਾਂ ਨੇ ਹਾਲਾਤਾਂ ਦਾ ਜਾਇਜ਼ਾ ਲੈਤਾ ਤੇ ਪਰਿਵਾਰ ਦਾ ਪੂਰਾ ਦੁੱਖ ਸੁੱਖ ਸੁਣਿਆ।
ਟੀਮ ਕਣਕਵਾਲ ਭੰਗੂਆਂ ਦੀ ਕਾਂਗਰਸ ਪਾਰਟੀ ਦੇ ਜੋ ਆਪਣੇ ਆਗੂ ਨੇ ਬੂਟਾ ਸਿੰਘ, ਨਛੱਤਰ ਸਿੰਘ, ਡਾਕਟਰ ਦੇਸਰਾਜ ਅਤੇ ਹੋਰ ਵੀ ਭਰਾ, ਸ਼ਾਇਦ ਮੈਂ ਕਿਸੇ ਦੇ ਨਾਂ ਨਾ ਜਾਣਦਾ ਹੋਵਾਂ, ਨਾਲ ਮੌਜੂਦ ਰਹੇ ਜਗਦੇਵ ਸਿੰਘ ਜੀ ਨਾਲ ਤੇ ਬੂਟਾ ਸਿੰਘ ਜੀ ਤੇ ਹੋਰ ਵੀ ਜੋ ਕਾਂਗਰਸ ਪਾਰਟੀ ਦੇ ਜਗਦੇਵ ਸਿੰਘ ਗਾਗਾ ਜੀ ਦੇ ਨਾਲ ਸਾਰੇ ਪਹੁੰਚੇ ਹੋਏ ਸੀਗੇ। ਸਾਰੀ ਟੀਮ ਨੇ ਸਾਰੇ ਘਰਾਂ ਦਾ ਦੌਰਾ ਕੀਤਾ, ਹਾਲ ਚਾਲ ਪੁੱਛਿਆ ਸਭ ਦਾ ਅਤੇ ਜਿੰਨੇ ਵੀ ਘਰਾਂ ਦਾ ਨੁਕਸਾਨ ਹੋਇਆ ਸੀ, ਕਿਤੇ ਕੋਈ ਬਾਹਲਾ ਹੋਇਆ, ਕਿਤੇ ਥੋੜ੍ਹਾ ਹੋਇਆ, ਤਕਰੀਬਨ ਉਹ ਸਭ ਦੇ ਘਰੇ ਹੀ ਗਏ। ਕੋਈ ਉਹਨਾਂ ਨੇ ਜਲਦਬਾਜ਼ੀ ਨਹੀਂ ਕੀਤੀ, ਨਹੀਂ ਹੁੰਦਾ ਅਗਲਾ ਮਾੜਾ ਜਿਹਾ ਕਰਿਆ ਫੋਰਮੈਲਿਟੀ ਜੀ, ਫੋਟੋ ਖਿਚਾ ਕੇ ਵਗ ਗਏ, ਉੱਦਾਂ ਵੀ ਨਹੀਂ ਕਰਿਆ ਖੈਰ ਉਹਨਾਂ ਨੇ। ਤਕਰੀਬਨ 2 ਤੋਂ 2.5 ਘੰਟੇ, 2.5 ਤੋਂ 3 ਘੰਟੇ ਪਿੰਡ 'ਚ ਰਹੇ। ਦੇਖੋ, ਬਰੀਕੀ 'ਚ ਉਹਨਾਂ ਨੇ ਹਾਲ ਚਾਲ ਪੁੱਛਿਆ, ਦੇਖਿਆ ਮਾਹੌਲ ਸਾਰਾ ਵੀ ਕੀ ਹਾਲਾਤ ਨੇ। ਸਾਰੀ ਟੀਮ ਨੇ ਬਰੀਕੀ 'ਚ ਗੱਲਬਾਤ ਸੁਣੀ ਸਭ ਦੀ। ਕਿਸੇ ਨੂੰ ਕੋਈ ਵੀ ਦੁੱਖ ਤਕਲੀਫ ਸੀ, ਸਾਰੀ ਉਹਨਾਂ ਨੇ ਪੁੱਛ ਗਿੱਛ ਕੀਤੀ, ਗੱਲਬਾਤ ਕਰੀ ਸਾਰੀ, ਦੇਖਿਆ ਵੀ ਕੀ ਹਾਲਾਤ ਨੇ, ਕੀ ਗੱਲਬਾਤ ਹੈ। ਦੇਖੋ ਜੀ, ਇਹ ਨੈਬ ਸਿੰਘ ਦਾ ਘਰ ਸੀਗਾ। ਸਾਰੇ ਜਿੰਨੇ ਵੀ ਘਰ ਸੀ ਘਰ, ਚਲੋ ਕਿਉਂ ਕੋਈ ਬਹੁਤ ਘਰ ਨੇ, ਤਕਰੀਬਨ 15 ਤੋਂ 20 ਦੇ ਕਰੀਬ ਘਰ ਹੈਗੇ ਨੇ। ਕੁਛ ਘਰਾਂ ਦੀ ਵੀਡੀਓ ਆਪਾਂ ਨੇ ਉਦੋਂ ਪਹਿਲਾਂ ਸਟਾਰਟ 'ਚ ਪਾਈ ਸੀਗੀ, ਕੁਛ ਘਰਾਂ 'ਚ ਚਲੋ ਆਪਾਂ ਨਹੀਂ ਪਹੁੰਚਿਆ ਗਿਆ, ਨਹੀਂ ਪਤਾ ਵੀ ਨਹੀਂ ਸੀ ਖੈਰ ਵਿੱਚ ਘਰਾਂ ਦਾ ਸਾਨੂੰ। ਤੇ ਅੱਜ ਚਲੋ ਪਹੁੰਚੇ ਹੋਏ ਸੀ ਆਪਣੇ ਭਰਾ ਬੂਟਾ ਸਿੰਘ ਹੋਰਾਂ ਨੇ ਕਣਕਵਾਲ ਭੰਗੂਆਂ ਦੇ, ਉਹਨਾਂ ਨੇ ਵੀ ਆਪਾਂ ਨੂੰ ਬੁਲਾਇਆ ਸੀ ਅੱਜ ਵੀ ਪਹੁੰਚੋ ਤੇ ਜਾਓ ਭਾਈ। ਤੇ ਜਿਹੜੇ ਘਰ ਪਹਿਲਾਂ ਰਹਿ ਗਏ ਸੀ, ਆਪਾਂ ਨੇ ਕੋਸ਼ਿਸ਼ ਕੀਤੀ ਉਹਨਾਂ ਨੂੰ ਵਿੱਚ ਐਡ ਕਰਨ ਦੀ, ਉਹ ਵੀ ਤੁਹਾਨੂੰ ਹਾਲ ਦਿਖਾ ਰਹੇ ਹਾਂ ਆਪਾਂ ਸਾਰਾ, ਦੇਖ ਲਿਓ। ਸਾਰੇ ਘਰ ਤੇੜਾਂ ਵਗੈਰਾ ਛੱਡ ਚੁੱਕੇ ਨੇ ਜੜ੍ਹਾਂ 'ਚ ਪਾਣੀ ਪੈਣ ਕਾਰਨ, ਕਿਉਂਕਿ ਮੀਂਹ ਲਗਾਤਾਰ ਹਫ਼ਤਾ 10 ਦਿਨਾਂ ਤੋਂ ਥੋੜ੍ਹਾ ਬਹੁਤਾ ਕਰਦੇ ਪਈ ਰਿਹਾ, ਕਿਤੇ ਘੱਟ ਕਿਤੇ ਵੱਧ। ਮੀਂਹ ਜ਼ਿਆਦਾ ਪੈਣ ਕਾਰਨ ਘਰ ਚੋ ਤਾਂ ਤਕਰੀਬਨ ਸਾਰੇ ਹੀ ਰਹੇ ਨੇ ਤੇ ਘਰਾਂ 'ਚ ਤੇੜਾਂ ਦੇਖ ਰਹੇ ਹੋ ਤੁਸੀਂ ਕਿਵੇਂ ਘਰ ਪਾੜ ਚੁੱਕੇ ਨੇ, ਫਰਸ਼ ਬਹਿ ਚੁੱਕੇ ਨੇ, ਹਾਲਾਤ ਬਦ ਤੋਂ ਬਦਤਰ ਹੀ ਹੋਏ ਪਏ ਨੇ। ਹਜੇ ਵੀ ਮੀਂਹ ਹਟਣ ਦਾ ਕੋਈ ਨਾਂ ਨਹੀਂ ਲੈ ਰਿਹਾ। ਅੱਜ ਹੀ ਮੀਂਹ ਵਾਰ-ਵਾਰ ਆ ਜਾਂਦਾ, ਹਟ ਜਾਂਦਾ, ਆ ਜਾਂਦਾ। ਹਾਲਾਤ ਬਹੁਤ ਭਿਅੰਕਰ ਹੋਏ ਪਏ ਨੇ। ਸਾਰੇ ਇਕੱਲੇ ਇਕੱਲੇ ਘਰ 'ਚ ਦੇਖ ਰਹੇ ਹੋ ਤੁਸੀਂ ਜਾ ਕੇ, ਘਰਾਂ ਦਾ ਜਾਇਜ਼ਾ ਲੈਤਾ ਗਿਆ।
ਜਿੰਨੇ ਜੋਗੇ ਹੈਗੇ ਸੀ ਸਭ ਦੇ ਪਹੁੰਚੇ ਇਹ, ਸਭ ਦਾ ਹਾਲ ਚਾਲ ਪੁੱਛਿਆ, ਸਭ ਦੇ ਘਰ ਦੇਖੇ। ਦੇਖ ਲਓ ਘਰਾਂ ਦੇ ਹਾਲਾਤ। ਬਹੁਤੇ ਘਰਾਂ 'ਚ ਜਿਹੜੇ ਆਪਾਂ ਪਹਿਲਾਂ ਸਟਾਰਟ 'ਚ ਵੀਡੀਓ ਬਣਾਈ ਸੀ, ਉਹ ਘਰਾਂ 'ਚ ਅੱਜ ਦੁਬਾਰੇ ਜਾਣ ਦਾ ਮੌਕਾ ਮਿਲਿਆ। ਉਹ ਘਰਾਂ ਦੇ ਹਾਲਾਤ ਪਹਿਲਾਂ ਨਾਲੋਂ ਵੀ, ਜਿਵੇਂ ਆਹ ਘਰ ਦੇਖ ਰਹੇ ਹੋ ਤੁਸੀਂ, ਵੱਧ ਖਰਾਬ ਹੋ ਚੁੱਕੇ ਨੇ, ਕਿਉਂਕਿ ਪਾਣੀ ਹਜੇ ਵੀ ਪਿੱਛੋਂ ਪਈ ਜਾ ਰਿਹਾ ਮਾੜਾ ਮੋਟਾ ਮੀਂਹ, ਬਾਕੀ ਮੀਂਹ ਨਹੀਂ ਹਟਿਆ। ਇਹ ਹਾਲਾਤ ਹੋਰ ਵੀ ਖਰਾਬ ਹੋ ਚੁੱਕੇ ਨੇ। ਬਹੁਤ ਘਰ ਸੀਗੇ ਜਿਹੜੇ ਪਹਿਲਾਂ ਠੀਕ ਸੀਗੇ, ਖੈਰ ਵੀ ਥੋੜ੍ਹਾ ਮੋਟਾ ਸੀ, ਠੀਕ ਤਾਂ ਨਹੀਂ ਹੈਗੇ ਜੀ, ਖੈਰ ਠੀਕ ਹੁੰਦੇ ਵੇ ਤਾਂ ਕਾਹਦੀ ਗੱਲ ਸੀ ਵੀ ਥੋੜ੍ਹੇ ਜਿਹੇ। ਹੁਣ ਇਹ ਹੋਰ ਵੀ ਜ਼ਿਆਦਾ ਨੁਕਸਾਨੇ ਗਏ ਘਰ। ਜਿਹੜਾ ਤੇੜਾਂ ਸੀ ਉਹ ਵੱਧ ਵੱਡੀਆਂ ਹੋ ਚੁੱਕੀਆਂ ਨੇ, ਫਰਸ਼ ਪਾੜ ਚੁੱਕੇ ਨੇ। ਅਗਾਂਹ ਜਿਹੜੇ ਕਮਰੇ ਰਹਿੰਦੇ ਸੀ ਉਹ ਕਮਰਿਆਂ 'ਚ ਵੀ ਤੇੜਾਂ ਜਾਣ ਲੱਗ ਗਈਆਂ, ਕਿਉਂਕਿ ਜਦੋਂ ਇੱਕ ਕੰਧ ਖਿੱਚੀ ਜਾਂਦੀ ਹੈ, ਮੇਨ ਕੰਧ 'ਤੇ ਖਿੱਚ ਪੈਂਦੀ ਹੈ, ਤਾਂ ਨਾਲ ਦੂਜੀਆਂ ਕੰਧਾਂ ਨੂੰ ਵੀ ਖਿੱਚ ਲੈਂਦੀ ਹੈ। ਉਹੀ ਕਾਰਨ ਹੋਇਆ ਵੀ ਜਿਹਦੇ ਘਰ 'ਚ ਪਹਿਲਾਂ ਇੱਕ ਕਮਰਾ ਨੁਕਸਾਨ ਸੀ, ਉਹਨਾਂ ਦੇ ਹੁਣ ਸਾਰੇ ਕਮਰਿਆਂ ਦਾ ਨੁਕਸਾਨ ਹੋ ਚੁੱਕਿਆ, ਫਰਸ਼ ਬੈਠਣੇ ਸਟਾਰਟ ਹੋ ਚੁੱਕੇ ਨੇ। ਹਾਲਾਤ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਦਿਨੋਂ ਦਿਨ। ਘਰ ਖਾਲੀ ਨੇ ਵਿਚਾਰਿਆਂ ਦੇ, ਵਿੱਚ ਬਹੁਤੇ ਘਰ ਨੇ ਜਿਨ੍ਹਾਂ ਕੋਲ ਉਹੀ ਇੱਕ ਦੋ ਕਮਰੇ ਸੀਗੇ, ਹੈ ਨਾ, ਵਿਚਾਰੇ ਕਿੱਥੇ ਕੋਈ ਉਰਾਂ ਪਰਾਂ ਬੈਠਾ, ਕੋਈ ਕਿਤੇ ਬੈਠਾ, ਸਮਾਨ ਕਿਸੇ ਨੇ ਕਿਤੇ ਰੱਖਿਆ ਹੋਇਆ, ਕਿਸੇ ਨੇ ਕਿਤੇ ਰੱਖਿਆ ਹੋਇਆ। ਹਾਲਾਤ ਬਹੁਤ ਜ਼ਿਆਦਾ ਭਿਅੰਕਰ ਨੇ। ਤੁਸੀਂ ਦੇਖ ਰਹੇ ਹੋ ਪ੍ਰੇਮੀ ਜੀ ਆਪਣੇ, ਇਹਨਾਂ ਦਾ ਘਰ ਦਾ ਵੀ ਬਹੁਤ ਬੁਰਾ ਹਾਲ ਹੈ। ਪਹਿਲਾਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਵੱਲੋਂ, ਪ੍ਰੇਮੀਆਂ ਵੱਲੋਂ ਇਹਨੂੰ ਘਰ ਪਾ ਕੇ ਦਿੱਤਾ ਗਿਆ ਸੀ। ਆਹ ਦੇਖ ਲਿਓ ਹਾਲਾਤ ਇਹਨਾਂ ਦੇ ਵਿਚਾਰਿਆਂ ਨੇ, ਬਹੁਤ ਸੋਹਣਾ ਕੰਮ ਕਰਕੇ ਦਿੱਤਾ ਸੀ ਪ੍ਰੇਮੀਆਂ ਨੇ ਆਪਣੇ ਡੇਰਾ ਸੱਚਾ ਸੌਦਾ ਸਰਸਾ ਵੱਲੋਂ। ਇਹ ਬਿਲਡਿੰਗ, ਇਹ ਘਰ ਬਣਾ ਕੇ ਦਿੱਤਾ ਗਿਆ ਸੀ ਪ੍ਰੇਮੀ ਜੀ ਨੂੰ, ਤੇ ਇਹ ਵੀ ਬਹੁਤ ਨੁਕਸਾਨ ਹੋ ਗਿਆ ਵਿਚਾਰੇ ਦਾ। ਬਈ ਦੋ ਜੀ ਨੇ, ਕੋਈ ਘਰੇ ਹੋਰ ਕਮਾਉਣ ਵਾਲਾ ਵੀ ਨਹੀਂ ਹੈਗਾ। ਪਹਿਲਾਂ ਹੀ ਬੱਚਾ ਇਹਨਾਂ ਦਾ ਗੁੰਮ ਹੋ ਗਿਆ, ਬਹੁਤ ਸਾਲ ਹੋ ਗਏ, ਉਹ ਨਹੀਂ ਲੱਭਿਆ ਹਜੇ ਤੱਕ। ਦੋਨੇ ਜੀ ਰਹਿੰਦੇ ਨੇ ਵਿਚਾਰੇ। ਤੇ ਬਾਕੀ ਹੋਰ ਘਰਾਂ ਦੇ ਹਾਲਾਤ ਵੀ ਤੁਸੀਂ ਦੇਖ ਰਹੇ ਹੋ, ਦੇਖੋ ਹਾਲਾਤ ਬਹੁਤ ਜ਼ਿਆਦਾ ਚਿੰਤਾਜਨਕ ਵੀ ਨੇ, ਡਰਾਉਣੇ ਵੀ ਨੇ। ਬਹੁਤ ਔਖਾ ਹੋ ਰਿਹਾ ਭਰਾਵਾਂ ਨੂੰ ਭਾਈ, ਦਿਹਾੜੀਦਾਰ ਬੰਦੇ ਨੇ ਸਾਰੇ, ਕੰਮ ਬੰਦ ਨੇ। ਉਹ ਮੀਂਹ ਪੈ ਰਿਹਾ, ਦਿਹਾੜੀ ਦੱਪਾ ਵੀ ਬੰਦ ਹੈ, ਕਿਤੇ ਕੰਮ 'ਤੇ ਨਹੀਂ ਜਾ ਸਕਦੇ। ਘਰ ਢਹਿ ਗਏ, ਘਰਾਂ ਦਾ ਨੁਕਸਾਨ ਹੋਈ ਜਾ ਰਿਹਾ। ਆਹ ਵੀ ਦੇਖ ਲਓ ਵਿਚਾਰਾ ਬਿਮਾਰ ਨੇ ਭਾਈ, ਗਰੀਬੀ 'ਚ ਬੰਦਾ ਕੀ ਕਰੇ, ਹੈ ਨਾ? ਦਵਾਈਆਂ ਦਵਾਵੇ, ਘਰ ਦੀ ਮੁਰੰਮਤ ਕਰਾਵੇ ਜਾਂ ਕੀ ਕਰੇ? ਕੰਮ ਬੰਦ ਹੋ ਚੁੱਕੇ ਨੇ, ਕੰਮ ਨਹੀਂ ਚੱਲ ਰਿਹਾ ਮੀਂਹ ਕਣੀ ਕਰਕੇ। ਤੁਹਾਨੂੰ ਪਤਾ ਮੀਂਹ ਰੋਜ਼ ਆਉਂਦਾ, ਕਿਸੇ ਕੋਲ ਕੰਮ ਵੀ ਨਹੀਂ ਹੈ ਕੋਈ। ਹਾਲਾਤ ਜ਼ਿਆਦਾ ਖਰਾਬ ਹੋ ਚੁੱਕੇ ਨੇ। ਮੀਂਹ ਹਜੇ ਵੀ ਨਹੀਂ ਬੰਦ ਹੋ ਰਿਹਾ। ਦੇਖੋ ਘਰਾਂ ਦੇ ਹਾਲਾਤ, ਮਸਾਂ ਅੱਲਾ ਤਿਆਰ ਕਰਦਾ। ਦੇਖੋ ਕਿੰਨਾ ਸੋਹਣਾ ਘਰ ਤਿਆਰ ਕਰਿਆ ਹੋਇਆ ਸੀ ਵਿਚਾਰੇ ਨੇ। ਇਹ ਮੈਨੂੰ ਲੱਗਦਾ ਕਿ ਸਾਡੇ ਭਰਾ ਗਿੰਦੀ ਫੌਜੀ ਦਾ ਘਰ ਹੈ। ਬਹੁਤ ਸੋਹਣਾ ਘਰ ਤਿਆਰ ਕਰਿਆ ਸੀਗਾ ਤੇ ਹਾਲਾਤ ਤੁਸੀਂ ਦੇਖੋ ਕਿਵੇਂ ਘਰ ਪਾੜ ਚੁੱਕਿਆ ਸਾਰੇ ਜੀ। ਰਿਟਾਇਰ ਫੌਜੀ ਸਾਹਿਬ ਨੇ ਸਾਡੇ ਇਹ ਗਿੰਦੀ ਜੀ। ਤੇ ਹਾਲਾਤ ਦੇਖੋ ਕਿਵੇਂ ਘਰ ਤੇ ਤੇੜਾਂ ਪੈ ਚੁੱਕੀਆਂ ਨੇ ਸਾਰੇ ਘਰ 'ਚ। ਹਾਲਾਤ ਬਹੁਤ ਜ਼ਿਆਦਾ ਖਰਾਬ, ਫਰਸ਼ ਪਾੜ ਚੁੱਕੇ ਨੇ। ਕੰਧਾਂ 'ਚ ਤੇੜਾਂ ਦੇਖੋ ਕਿਵੇਂ ਕੰਧਾਂ ਹੀ ਅਲੱਗ ਹੋ ਗਈਆਂ ਸਾਰੀਆਂ, ਹੈ ਨਾ। ਵਾਹਿਗੁਰੂ ਮਿਹਰ ਕਰੇ ਸਭ ਤੇ, ਅਰਦਾਸ ਬੇਨਤੀ ਵੀ ਕਰਿਆ ਕਰੋ।
ਅਤੇ ਜੇ ਹੋ ਸਕੇ ਇੱਕ ਦੂਜੇ ਦੀ ਹੈਲਪ ਵੀ ਕਰੋ ਭਾਈ, ਜਿੰਨੇ ਜੋਗੇ ਹੈਗੇ ਆਪਾਂ ਹੈਲਪ ਕਰਨੀ ਚਾਹੀਦੀ ਹੈ। ਹਾਲਾਤ ਕੁੱਲ ਮਿਲਾ ਕੇ ਬਹੁਤ ਖਰਾਬ ਨੇ ਸਾਡੇ ਪਿੰਡ 'ਚ ਵੀ, ਤਕਰੀਬਨ ਦੱਸਿਆ ਹੀ ਆਪਾਂ। ਦੇਖੋ ਕਿਵੇਂ ਕੰਧਾਂ 'ਚ ਤੇੜਾਂ ਆ ਚੁੱਕੀਆਂ, ਸਪੋਰਟਾਂ ਲਾ ਕੇ ਘਰ ਖੜਾਏ ਹੋਏ ਨੇ ਲੋਕਾਂ ਨੇ। ਸਾਰੇ ਦਿਹਾੜੀਦਾਰ ਭਰਾ ਨੇ ਤਕਰੀਬਨ, ਤੇ ਹਾਲਾਤ ਬਹੁਤ ਭਿਅੰਕਰ ਨੇ। ਵਾਹਿਗੁਰੂ ਅਰਦਾਸ ਕਰੋ ਅੱਗੇ ਵੀ ਸੁੱਖ ਰਹੇ। ਮੀਂਹ ਹੁਣ ਵੀ ਹਟ ਜੇ ਤਾਂ ਵਧੀਆ। ਦੇਖੋ ਜੀ, ਫਿਰ ਆਪਣੇ ਸਾਰੇ ਭਰਾਵਾਂ ਦਾ ਦੁੱਖ ਸੁੱਖ ਪੁੱਛਿਆ, ਹਾਲ ਚਾਲ ਪੁੱਛਿਆ ਗਿਆ, ਉਹਨਾਂ ਵੱਲੋਂ ਗੱਲਬਾਤ ਕੀਤੀ ਗਈ। ਸਾਰੇ ਘਰਾਂ ਦੀ ਹਾਲਤ ਦੇਖ ਲਓ ਤੁਸੀਂ, ਕਿੰਨੀ ਜ਼ਿਆਦਾ ਮਿਹਨਤ ਨਾਲ ਹੈ ਨਾ, ਕਿੰਨੇ ਚਾਅ ਨਾਲ ਘਰ ਤਿਆਰ ਕਰਦਾ ਗਰੀਬ ਬੰਦਾ ਇੱਕ। ਤੇ ਹਾਲਾਤ ਤੁਸੀਂ ਦੇਖ ਹੀ ਰਹੇ ਹੋ, ਘਰ ਕਿਵੇਂ ਤੇੜਾਂ ਛੱਡ ਚੁੱਕੇ ਨੇ। ਸਥਿਤੀ ਬਹੁਤ ਨਾਜ਼ੁਕ ਹੈ ਜੀ। ਵਾਹਿਗੁਰੂ ਅੱਗੇ ਅਰਦਾਸ ਕਰਿਆ ਕਰੋ ਸਾਰੇ ਵੀ ਸੁੱਖ ਵਰਤੇ ਸਭ ਦੇ ਘਰੇ ਭਾਈ। ਹਾਲਾਤ ਬਹੁਤ ਭਿਅੰਕਰ ਹੋ ਚੁੱਕੇ ਨੇ। ਇਸ ਤੋਂ ਬਾਅਦ ਅਸੀਂ ਭਾਈ ਪਹੁੰਚੇ ਸੀਗੇ ਆਪਣੇ ਛੱਜੂ ਸਿੰਘ ਜੀ, ਜੋ ਕਿ ਪਿਛਲੇ ਦਿਨ ਅਕਾਲ ਚਲਾਣਾ ਕਰ ਗਏ ਸੀ, ਉਹਨਾਂ ਦੇ ਘਰੇ ਵੀ ਪਹੁੰਚੇ ਤੇ ਦੁੱਖ ਸੁੱਖ ਸਾਂਝਾ ਕੀਤਾ ਜਗਦੇਵ ਸਿੰਘ ਜੀ ਨੇ, ਗਾਗਾ ਨੇ, ਤੇ ਉਹਨਾਂ ਨੇ ਵੀ ਗੱਲਾਂ ਬਾਤਾਂ ਦੱਸੀਆਂ ਕੁਛ। ਚਲੋ ਜਿਵੇਂ ਇਹਨਾਂ ਦੀ ਮੌਤ ਹੋਈ ਸੀਗੀ, ਉਹਦੇ ਸੰਬੰਧੀ ਗੱਲਬਾਤ ਕੀਤੀ ਉਹਨਾਂ ਨੇ ਅਤੇ ਉਹਨੂੰ ਦੱਸਿਆ ਵੀ ਆਹ ਤਰੀਕੇ ਨਾਲ ਤੁਸੀਂ ਆਹ ਤਰੀਕੇ ਨਾਲ ਭਾਈ ਤੁਹਾਨੂੰ ਸਰਕਾਰ ਵੱਲੋਂ ਬੈਨੀਫਿਟ ਮਿਲਣਗੇ। ਸਾਰੀ ਗੱਲਬਾਤ ਪਰਿਵਾਰ ਨੂੰ ਸਮਝਾਈ ਗਈ ਤੇ ਉਦੋਂ ਬਾਅਦ ਫਿਰ ਆਪਾਂ ਅਗਲੇ ਘਰਾਂ ਵੱਲ ਰਵਾਨਾ ਹੋਏ। ਤਕਰੀਬਨ ਸਾਰੇ ਹੀ ਘਰਾਂ 'ਚ ਕੋਸ਼ਿਸ਼ ਕੀਤੀ ਗਈ। ਪਿੱਛੋਂ ਹਾਲਾਤ ਨੇ ਜੀ ਆਹ ਸਾਰੇ ਜਿਹੜੇ ਕਿ ਜਿੰਨੇ ਕੰਧ ਦੇ ਸਾਰੇ ਸਾਰੇ ਘਰ ਇਹ ਨੁਕਸਾਨੇ ਗਏ ਨੇ, ਸਾਰੇ ਘਰਾਂ 'ਚ ਤੇੜਾਂ ਆ ਚੁੱਕੀਆਂ ਨੇ, ਕਿਉਂਕਿ ਪਿੱਛੇ ਜਗ੍ਹਾ ਖਾਲੀ ਹੈ ਪਾਣੀ ਪੈਣ ਕਾਰਨ। ਤੇ ਆਹ ਹਾਲਾਤ ਸਾਰੇ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਘਰਾਂ ਦੇ, ਬਹੁਤ ਜ਼ਿਆਦਾ ਹਾਲਾਤ ਖਰਾਬ ਨੇ। ਦੇਖੋ ਕਿਵੇਂ ਘਰ ਚੋ ਰਹੇ ਨੇ, ਬੁਰਾ ਹਾਲ ਹੈ, ਹਾਲਤ ਚਿੰਤਾਜਨਕ ਹੈ ਸਾਰੇ ਘਰਾਂ ਦੀ। ਵਾਹਿਗੁਰੂ ਮਿਹਰ ਰੱਖੇ, ਤੰਦਰੁਸਤੀ ਬਖਸ਼ੇ ਸਭ ਨੂੰ, ਨੁਕਸਾਨ ਤੋਂ ਬਚਦਾ ਰਹੇ। ਆਹ ਘਰ ਦੇਖੋ ਭਰਾ ਦਾ, ਸਾਰੇ ਸਾਰੇ ਛੱਤ ਇਹਦੀ ਡਿੱਗ ਚੁੱਕੀ ਹੈ। ਦੇਖੋ ਜੀ, ਬਹੁਤ ਹਾਲਾਤ ਖਰਾਬ ਨੇ। ਦੇਖੋ ਕਿਵੇਂ ਭਾਈ ਦੇ ਛੱਤ ਆਈ ਡਿੱਗ ਵੀ, ਹੁਣ ਘਰ ਇਹਨਾਂ ਨੇ ਖਾਲੀ ਕਰਕੇ ਕਿਤੇ ਹੋਰ ਰਹਿ ਰਹੇ ਨੇ ਵਿਚਾਰੇ। ਕਦੋਂ ਵੀ ਇਹ ਨਾ ਨੁਕਸਾਨ ਜ਼ਿਆਦਾ ਹੋ ਸਕਦਾ, ਪਹਿਲਾਂ ਹੀ ਹੋ ਗਿਆ, ਹੋਰ ਵੀ ਡਿੱਗ ਸਕਦੀ ਹੈ, ਕਰਕੇ ਨੇ ਘਰ ਖਾਲੀ ਕਰ ਰੱਖਿਆ ਵਿਚਾਰਿਆਂ ਨੇ। ਹਾਲਾਤ ਤੁਸੀਂ ਦੇਖ ਰਹੇ ਹੋ ਬਹੁਤ ਖਰਾਬ ਨੇ, ਸਥਿਤੀ ਭਿਅੰਕਰ ਬਣੀ ਹੋਈ ਹੈ। ਸਾਰਾ ਜਾਇਜ਼ਾ ਲੈਤਾ ਜਗਦੇਵ ਸਿੰਘ ਗਾਗਾ ਜੀ ਨੇ ਤੇ ਪਰਿਵਾਰਾਂ ਨਾਲ ਗੱਲਾਂ ਬਾਤਾਂ ਵੀ ਕੀਤੀਆਂ, ਦੁੱਖ ਸੁੱਖ ਸਾਂਝਾ ਕੀਤਾ ਤੇ ਪੁੱਛਿਆ ਕਾਰਨ ਵੀ ਕਿਵੇਂ ਕੀ ਗੱਲਬਾਤ ਬਣੀ ਹੈ। ਸਾਰੇ ਬਰੀਕੀ 'ਚ ਉਹਨਾਂ ਨੇ ਗੱਲਬਾਤ ਕੀਤੀ। ਆਹ ਦੇਖੋ ਜੀ ਕਿਵੇਂ ਘਰ ਪਾਟਣੇ ਸਟਾਰਟ ਹੋ ਚੁੱਕੇ ਨੇ, ਕੱਚੀ ਮਿੱਟੀ ਵੀ ਪਾਟ ਰਹੀ ਹੈ। ਦੇਖੋ ਹਾਲਾਤ ਚਿੰਤਾਜਨਕ ਨੇ।
ਪਿੱਛੋਂ ਦੇਖ ਰਹੇ ਹੋ ਜੀ, ਇੱਥੋਂ ਜਿਹੜੇ ਸਾਈਡਾਂ ਖਾਲੀ ਘਰ ਹੁੰਦੇ ਨੇ ਭਾਈ, ਉੱਥੇ ਬਹੁਤ ਔਖਾ ਹੋ ਜਾਂਦਾ, ਪਿੱਛੇ ਜਗ੍ਹਾ ਖਾਲੀ ਪਈ ਹੁੰਦੀ ਹੈ ਨਾ, ਕਿ ਉਹਨਾਂ ਰਾਹੀਂ ਪਾਣੀ ਘਾਰੇ ਪਾੜ ਜਾਂਦੇ ਨੇ। ਦੇਖੋ ਕਿਵੇਂ ਘਾਰੇ ਪੈ ਪੈ ਕੇ ਉਸ ਕੰਧਾਂ ਡਿੱਗ ਚੁੱਕੀਆਂ ਨੇ। ਹਾਲਾਤ ਬਹੁਤ ਭਿਅੰਕਰ ਨੇ।
ਦੇਖੋ, ਹਾਲਾਤ ਅੱਜ ਪੂਰੇ ਪੰਜਾਬ ਦੇ ਖਰਾਬ ਨੇ, ਉਹ ਸਿਰਫ ਸਰਕਾਰ ਦੀ ਨਲਾਇਕੀਆਂ ਕਾਰਨ ਖਰਾਬ ਨੇ। ਇੱਕ ਸਰਕਾਰ ਦਾ ਇਰੀਗੇਸ਼ਨ ਮਿਨਿਸਟਰ ਵਿਧਾਨ ਸਭਾ 'ਚ ਬਿਆਨ ਦਿੰਦਾ ਹੈ ਖੜ੍ਹੇ ਹੋ ਕੇ ਕਿ ਸਾਡੀ ਮੁੱਖ ਮੰਤਰੀ ਸਾਹਿਬ ਦੀ ਅਗਵਾਈ 'ਚ ਆਉਣ ਵਾਲੇ 3 ਮਹੀਨਿਆਂ ਬਾਅਦ, 2 ਮਹੀਨਿਆਂ ਬਾਅਦ ਜੇ ਕੋਈ ਇਹੋ ਜਿਹੀ ਫਲੱਡ ਵਰਗੀ ਕੋਈ ਸਥਿਤੀ ਪੈਦਾ ਹੁੰਦੀ ਹੈ, ਉਹਨਾਂ ਨੂੰ ਨਜਿੱਠਣ ਨੂੰ ਅਸੀਂ ਪੂਰੇ ਤਿਆਰ ਹਾਂ। ਪਰ ਦੇਖੋ ਕਿੱਡਾ ਕੱਲ੍ਹ ਪਰਸੋਂ ਇੱਕ ਸਾਡੇ ਪੱਤਰਕਾਰ ਸਾਹਿਬਾਨ ਨੇ ਕਿੱਡਾ ਉਹ ਸਟਿੰਗ ਆਪਰੇਸ਼ਨ ਕਰਕੇ ਸੱਚਾਈ ਸਰਕਾਰ ਦੀ ਨਾਕਾਮੀ ਸਾਹਮਣੇ ਲਿਆਂਦੀ। ਸਭ ਤੋਂ ਵੱਡਾ ਰੋਲ ਇਹ 'ਚ ਸਰਕਾਰ ਦਾ ਇਹ ਨਾਕਾਮੀ ਆਉਣ 'ਚ। ਕੁਦਰਤੀ ਆਫਤਾਂ ਆਉਂਦੀਆਂ ਰਹਿੰਦੀਆਂ ਨੇ, ਜਾਂਦੀਆਂ ਰਹਿੰਦੀਆਂ ਨੇ, ਪਰ ਜਦੋਂ ਸਰਕਾਰ ਦੀਆਂ ਨਲਾਇਕੀਆਂ ਵਿੱਚ ਆਉਣ ਤਾਂ ਉਦੋਂ ਬਹੁਤ ਜ਼ਿਆਦਾ ਦੁੱਖ ਹੁੰਦਾ। ਅੱਜ ਮੈਂ ਪਿਛਲੇ ਕਈ ਦਿਨ ਤੋਂ ਸਾਡੇ ਕਣਕਵਾਲ ਭੰਗੂਆਂ ਦੇ ਸਾਥੀ ਨਛੱਤਰ ਜੀ ਤੇ ਬੂਟਾ ਜੀ ਇਹ ਕਈ ਦਿਨ ਤੋਂ ਕਹਿ ਰਹੇ ਤੇ ਵੀ ਤੁਸੀਂ ਆਓ। ਸਾਨੂੰ ਫੋਟੋ ਸੈਸ਼ਨ ਕਰਾਉਣ ਦਾ ਸ਼ੌਂਕ ਨਹੀਂ ਹੈ, ਪਰ ਅੱਜ ਜਦੋਂ ਬਾਕੀ ਦਿਲ 'ਚ ਇਹ ਗੱਲ ਲੱਗੀ ਤਾਂ ਆਏ ਆਂਗੇ। ਮੇਰੇ ਨਾਲ ਸਾਡੇ ਬਲਾਕ ਕਾਂਗਰਸ ਕਮੇਟੀ ਦੇ ਪ੍ਰਧਾਨ ਬੂਟਾ ਜੀ ਤੇ ਮੀਤ ਪ੍ਰਧਾਨ ਸਰਬਜੀਤ ਖੁਰਮੀ ਜੀ, ਸਾਰੇ ਅਸੀਂ ਆਏ ਹਾਂ ਟੀਮ ਵੱਲੋਂ ਤੇ ਦੇਖਿਆ ਕਿ ਅੱਜ ਕਿੰਨੇ ਦਿਨ ਹੋ ਗਏ ਜਦੋਂ ਘਰਾਂ ਦੀ ਸਥਿਤੀ ਮੈਂ ਦੇਖ ਰਿਹਾ ਆ ਕੇ, ਇੱਥੇ ਬਹੁਤ ਬੁਰਾ ਹਾਲ ਹੈ। ਜਿੱਥੇ ਕਿਸਾਨਾਂ ਦੀਆਂ ਫਸਲਾਂ ਦਾ ਬੁਰਾ ਹਾਲ ਹੈ ਤੇ ਉੱਥੇ ਜਿਹੜੇ ਗਰੀਬ ਲੋਕ ਨੇ, ਐਸਸੀ ਪਰਿਵਾਰਾਂ ਨਾਲ ਸੰਬੰਧਿਤ ਨੇ, ਉਹਨਾਂ ਦੇ ਘਰੋਂ ਘੱਟੋ ਘੱਟ ਇੱਥੇ 10 ਤੋਂ 12 ਪਰਿਵਾਰ ਨੇ ਜਿਨ੍ਹਾਂ ਦੇ ਘਰਾਂ ਦਾ ਬਹੁਤ ਬੁਰਾ ਹਾਲ ਹੈ। ਤੇ ਮੰਤਰੀ ਸੰਤਰੀ ਨੇ ਨਾ ਇੱਥੋਂ ਜਿਹੜਾ ਸਾਡਾ ਲੋਕ ਸਭਾ ਦਾ ਮੈਂਬਰ ਪਾਰਲੀਮੈਂਟ ਬਣ ਕੇ ਗਿਆ ਸੀ, ਜਿਹੜਾ ਸਾਨੂੰ ਜਿਹਨੂੰ ਅਸੀਂ ਵੋਟਾਂ ਪਾਈਆਂ ਹੋਈਆਂ, ਜਿਤਾਇਆ ਹੋਇਆ, ਚਲੋ ਅਸੀਂ ਤਾਂ ਨਹੀਂ ਪਾਈਆਂ, ਸਾਡੇ ਲੋਕਾਂ ਨੇ ਪਾਈਆਂ, ਉਹ ਵੀ ਅਜੇ ਤੱਕ ਕਿਤੇ ਨਹੀਂ ਦਿਖ ਰਿਹਾ। ਤੇ ਦੂਜੀ ਗੱਲ, ਮੁੱਖ ਮੰਤਰੀ ਸਾਹਿਬ ਦਾ ਨਾਲ 6-7 ਕਿਲੋਮੀਟਰ ਪਿੰਡ ਆ ਸਤੌਜ। ਮੈਂ ਪਰਸੋਂ ਤੇ ਸਤੌਜ ਵੀ ਜਾ ਕੇ ਆਇਆ, ਦੇਖ ਕੇ ਆਇਆ, ਬਹੁਤ ਬੁਰਾ ਹਾਲ ਹੈ, ਲੜਾਈ ਹੋਣ ਦਾ ਚਾਂਸ ਸੀ। ਲੋਕਾਂ ਨੂੰ ਸਮਝਾ ਬੁਝਾ ਕੇ ਉੱਥੇ ਬਿਠਾ ਕੇ ਸਮਝਾਇਆ ਤਾਂ ਉਹ ਚੀਜ਼ ਉੱਥੋਂ ਜਿਹੜਾ ਪਾਣੀ ਦਾ ਰੌਲਾ ਸੀ ਉਹਨਾਂ ਨੇ ਆਪਸ ਵਿੱਚ ਬੈਠ ਕੇ ਨਜਿੱਠਿਆ। ਉਹ ਉੱਥੇ ਵੀ ਨਹੀਂ ਆਏ, ਇੱਥੇ ਤਾਂ ਆਉਣਾ ਬਹੁਤ ਵੱਡੀ ਗੱਲ ਆ। ਸਾਨੂੰ ਆਸ ਸੀ ਕਿ ਸਾਡਾ ਇੱਕ ਗੁਆਂਢੀ ਪਿੰਡਾਂ ਤੋਂ ਸਾਡਾ ਮੁੱਖ ਮੰਤਰੀ ਬਣਿਆ ਕਿ ਸਾਡੇ ਆਪਦੇ ਪਿੰਡਾਂ ਦਾ ਬਹੁਤ ਵਿਕਾਸ ਹੋਊਗਾ। ਵਿਕਾਸ ਤਾਂ ਕੀ ਹੋਣਾ, ਸਮਾਂ ਵਿਨਾਸ਼ ਹੋ ਰਿਹਾ। ਪਤਾ ਨਹੀਂ ਕਿਹੋ ਜਿਹੀ ਉਸ ਨਾਲ ਇਹ ਬੈਠਾ ਸੀਟ ਤੇ, ਉਦੋਂ ਦਿਨ ਤੋਂ ਇਹ ਪਿਛਲੇ 3-4 ਸਾਲ ਤੋਂ ਰੋਜ਼ ਹੀ ਕੋਈ ਨਾ ਕੋਈ ਕੁਦਰਤੀ ਆਫਤ ਆ ਰਹੀ ਹੈ। ਅੱਜ ਵੱਖ-ਵੱਖ ਘਰਾਂ 'ਚ ਜਾ ਰਹੇ ਹਾਂ, ਸਾਰੇ ਘਰਾਂ ਦਾ ਬੁਰਾ ਹਾਲ ਹੈ। ਇਹ ਘਰ 'ਚ ਅਸੀਂ ਖੜ੍ਹੇ ਹਾਂ, ਪਤਾ ਲੱਗਿਆ ਕਿ ਘਰ ਦੇ ਜੀਅ ਵੀ ਨਹੀਂ ਹੈ। ਜਦੋਂ ਇਹੋ ਜਿਹੇ ਘਰਾਂ ਦਾ ਇਹ ਬੁਰਾ ਹਾਲ ਆ ਤੇ ਪੰਜਾਬ ਦੀ ਤਰੱਕੀ ਦਾ ਤੁਸੀਂ ਕਿੱਥੋਂ ਇਹਨਾਂ ਤੋਂ ਅਸੀਂ ਆਸ ਕਰ ਸਕਦੇ ਹਾਂ? ਸੋ ਸਰਕਾਰ ਨੂੰ, ਡਿਪਟੀ ਕਮਿਸ਼ਨਰ ਸਾਹਿਬ ਨੂੰ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਤੇ ਐਸਡੀਐਮ ਸਾਹਿਬ ਨੂੰ, ਤਹਿਸੀਲਦਾਰ ਸਾਹਿਬ ਨੂੰ ਬੇਨਤੀ ਹੈ ਕਿ ਇੱਥੇ ਆਓ, ਇਹਨਾਂ ਲੋਕਾਂ ਦਾ ਦੁੱਖ ਦਰਦ ਸੁਣੋ, ਚਾਹੇ ਉਹ ਕਿਸੇ ਦੇ ਘਰਾਂ ਦੀ ਸਥਿਤੀ ਮਾੜੀ ਆ ਜਾਂ ਘਰ ਢਹਿ ਗਏ ਨੇ ਉਹਨਾਂ ਨੂੰ, ਜਾਂ ਕਿਸੇ ਫਸਲਾਂ ਦੇ ਬਾਰੇ ਲੋਕਾਂ ਨੂੰ, ਤਾਂ ਕਿ ਟਾਈਮ ਨਾਲ ਮੁਆਵਜ਼ਾ ਮਿਲ ਸਕੇ।
ਇੱਕ ਨਾ ਜੀ, ਇੱਥੇ ਇਸ ਪਿੰਡ ਦੇ ਵਿੱਚ ਪਾਣੀ ਜਿਹੜੀ ਬਹੁਤ ਜਿਵੇਂ ਨਿਕਾਸੀ ਆ, ਇਹ ਤੋਂ ਵੱਡੀ ਰੁਕਾਵਟ ਆ ਗਈ, ਤੇ ਕੀ ਕਹਿਣਾ ਚਾਹੋਗੇ ਸਰਕਾਰ ਨੂੰ ਇਹਦੇ ਬਾਰੇ?
ਦੇਖੋ, ਸਭ ਤੋਂ ਮੁੱਢਲੇ ਫਰਜ਼ ਹੁੰਦੇ ਨੇ ਜੋ ਅਸੀਂ ਪੰਚਾਇਤਾਂ ਚੁਣਦੇ ਹਾਂ। ਆਮ ਲੋਕਾਂ ਦੇ ਜਿਹੜੇ ਮੁੱਖ ਮੰਤਰੀ ਲਾ ਲਓ, ਪ੍ਰਧਾਨ ਮੰਤਰੀ ਲਾ ਲਓ, ਸਰਪੰਚ ਤੇ ਪੰਚਾਇਤ ਹੀ ਸਭ ਕੁਝ ਹੁੰਦੀ ਹੈ। ਪੰਚਾਇਤਾਂ ਦੇ ਮੁੱਢਲੇ ਅਧਿਕਾਰ ਨੇ, ਸਰਕਾਰਾਂ ਤੋਂ ਤਾਂ ਸਾਨੂੰ ਆਸ ਨਹੀਂ। ਸਰਕਾਰ ਤਾਂ ਸਿਰਫ ਦਿੱਲੀ ਵਾਲਿਆਂ ਨੂੰ ਖੁਸ਼ ਕਰਨ ਲੱਗੀ ਹੋਈ ਹੈ। ਦੇਖਿਆ ਤੁਸੀਂ, ਉਹ ਲੱਭੋ ਮੈਨੂੰ ਕੇਜਰੀਵਾਲ ਤੇ ਉਹ ਦੂਜਾ ਜਿਹੜਾ ਕੀ ਨਾਂ ਉਹਦਾ, ਸਿਸੋਦੀਆ, ਜਿਹਨੇ ਕਿਹਾ ਵੀ 2027 ਚ ਸੱਤਾ ਚ ਆਉਣ ਵਾਸਤੇ ਸਾਮ ਦੰਡ ਭੇਦ ਭਾਵ। ਉਹ ਇਹੋ ਜਿਹੇ ਬਿਆਨ ਤਾਂ ਦੇ ਸਕਦੇ, ਪੰਜਾਬ ਦੀ ਪੰਜਾਬੀਅਤ ਨੂੰ ਮਾਰਨ ਵਾਸਤੇ, ਪੰਜਾਬ ਨੂੰ ਵੰਡਣ ਵਾਸਤੇ ਇਹੋ ਜਿਹੇ ਬਿਆਨ ਜ਼ਰੂਰ ਦੇ ਸਕਦੇ, ਲੋਕਾਂ ਨੂੰ ਭੜਕਾਊ ਬਿਆਨ ਦੇ ਸਕਦੇ ਨੇ। ਜਦੋਂ ਉਹਨਾਂ ਨੇ ਐਸ਼ ਕਰਨੀ ਹੁੰਦੀ ਹੈ, ਅੱਜ ਉਹ ਕਿਤੇ ਨਹੀਂ ਦਿਖ ਰਹੇ। ਅੱਜ ਪੰਜਾਬ ਡੁੱਬ ਰਿਹਾ, ਪੰਜਾਬ ਦਾ ਕਿਸਾਨ ਮਰ ਰਿਹਾ, ਪੰਜਾਬ ਦਾ ਮਜ਼ਦੂਰ ਮਰ ਰਿਹਾ, ਪਰ ਦਿਖਾਓ ਕਿ ਕਿਤੇ ਇੱਕ ਵੀ ਬਿਆਨ ਹੋਵੇ ਕਿ ਇਹੀ ਉਹਨਾਂ ਦਾ ਪ੍ਰੇਮ ਹੈ। ਰਹੀ ਗੱਲ ਨਿਕਾਸੀ ਦੀ, ਨਿਕਾਸੀ ਨਾਲੇ ਸਰਕਾਰ ਨੂੰ ਇਹ ਚੀਜ਼ਾਂ ਚਾਹੀਦੀਆਂ ਨੇ ਕਿ ਜਦੋਂ ਇਹ ਉਹਨੂੰ ਪਤਾ ਹੀ ਹੁੰਦਾ ਕਿਹੜੇ ਟਾਈਮ, ਅੱਜ ਟੈਕਨੋਲੋਜੀ ਬਹੁਤ ਅੱਗੇ ਵਧ ਗਈ ਆ, ਪਤਾ ਹੀ ਹੁੰਦਾ ਕਦੋਂ ਬਰਸਾਤ ਆਉਣੀ ਹੈ, ਕਦੋਂ ਨਹੀਂ। ਇਹ ਚੀਜ਼ਾਂ ਨੇ ਪਹਿਲਾਂ ਉਹਨਾਂ ਨੂੰ ਪ੍ਰੋਪਰ ਸਫਾਈ ਹੁੰਦੀ ਤਾਂ ਸ਼ਾਇਦ ਇਹ ਚੀਜ਼ਾਂ ਨਾ ਹੁੰਦੀਆਂ।
ਜਿਵੇਂ ਕਿ ਘਰਾਂ ਦੇ ਨਾ ਹਾਲਾਤ ਤੁਸੀਂ ਦੇਖ ਸਕਦੇ ਹੋ, ਇਹਦਾ ਮੁਆਵਜ਼ਾ ਕਿਵੇਂ ਸਰਕਾਰ ਕਿਵੇਂ ਦੇਖਦਾ ਵੀ ਮਿਲਣਾ ਚਾਹੀਦਾ ਨਾ?
ਜੇ ਸਰਕਾਰ ਚਾਹਵੇ ਤਾਂ ਕੀ ਨਹੀਂ ਕਰ ਸਕਦੀ? ਜੇ ਨੀਅਤ ਹੋਵੇ, ਜੇ ਨੀਅਤ ਹੋਵੇ ਤਾਂ ਕਿਉਂ ਨਹੀਂ ਕਰ ਸਕਦੀ? ਭੇਜਣ ਆਪਦੇ ਤਹਿਸੀਲਦਾਰ ਨੂੰ, ਭੇਜਣ ਆਪਦੇ ਐਸਡੀਐਮ ਨੂੰ, ਡਿਪਟੀ ਕਮਿਸ਼ਨਰ ਸਾਹਿਬ ਡਿਊਟੀਆਂ ਲਾਉਣ, ਆ ਕੇ ਸਰਵੇ ਕਰਨ, ਦੇਖਣ ਕਿ ਹਾਂ ਕਿਹਨਾਂ ਦਾ ਕਿੰਨਾ ਨੁਕਸਾਨ ਹੋਇਆ, ਉਸ ਹਿਸਾਬ ਨਾਲ ਉਹਨਾਂ ਨੂੰ ਮੁਆਵਜ਼ਾ ਦੇਣ, ਚਾਹੇ ਉਹ ਫਸਲਾਂ ਦਾ, ਚਾਹੇ ਡਿੱਗੇ ਹੋਏ ਘਰਾਂ ਦਾ।
ਸੋ ਇਹ ਸਨ ਜਗਦੇਵ ਸਿੰਘ ਗਾਗਾ ਜੀ, ਆਪਾਂ ਗੱਲਬਾਤ ਕੀਤੀ ਹੈ। ਸੋ ਜਿਵੇਂ ਤੁਸੀਂ ਦੇਖਦੇ ਹੋ ਨਾ, ਇਹਨਾਂ ਨੇ ਕਿਹਾ ਕਿ ਜਿਹੜਾ ਨਿਕਾਸੀ ਦਾ ਜਿਹੜਾ ਇੱਥੇ ਬੇਗੌਰਾ ਕੰਮ ਆ, ਸੋ ਸਰਕਾਰ ਨੂੰ ਚਾਹੀਦਾ ਕਿ ਇਹ ਕੰਮ ਜਿਹੜੇ ਪਹਿਲ ਦੇ ਆਧਾਰ 'ਤੇ ਕੀਤੇ ਜਾਣ।
ਸੋ ਜਗਦੇਵ ਸਿੰਘ ਗਾਗਾ ਜੀ ਨੇ ਸਾਰੇ ਘਰਾਂ ਦਾ ਦੌਰਾ ਕੀਤਾ ਤਕਰੀਬਨ ਤੇ ਦੁੱਖ ਸੁੱਖ ਪੁੱਛਿਆ ਤੇ ਵਿਸ਼ਵਾਸ ਦਿਵਾਇਆ ਵੀ ਜ਼ਰੂਰ ਉਹਨਾਂ ਦਾ ਹੱਲ ਕੀਤਾ ਜਾਊਗਾ ਜੀ। ਬਲੌਗ ਦੀ ਸਮਾਪਤੀ, ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਸਾਰੇ ਭਰਾ।